ਜੈ ਸ੍ਰੀ ਧਨਵੰਤਰੀ ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਨੂੰ ਤਿੱਲੀ ਦੀ ਸਮੱਸਿਆ, ਤਿੱਲੀ ਵੱਧ ਰਹੀ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤਿੱਲੀ ਵਧਣ ਦੇ ਕਾਰਨ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਇੱਕ ਤਾਂ ਐਲੋਵੇਰਾ ਦਾ ਗੁੱਦਾ ਲੈਣਾ। ਇੱਕ ਐਲੋਵੇਰਾ ਦਾ ਪੱਤਾ ਲਵੋ, ਉਹਦੇ ਵਿੱਚੋਂ ਗੁੱਦਾ ਕੱਢ ਲਵੋ। ਉਹਦੇ ਵਿੱਚ ਆਪਾਂ ਨੇ ਹਲਦੀ ਲੈਣੀ ਆ। ਹਲਦੀ ਦੂਜੀ ਨਹੀਂ ਲੈਣੀ ਹੈਗੀ ਜਿਹੜੀ ਬੰਦ ਹੁੰਦੀ ਹੈ ਪੈਕਟਾਂ 'ਚ। ਹਲਦੀ ਆਪਾਂ ਨੇ ਗੰਢੀਆਂ ਵਾਲੀ ਲੈਣੀ ਆ ਜਾਂ ਪੀਸੀ ਹੋਈ ਹਲਦੀ ਲੈ ਲਵੋ, ਖੁੱਲੀ ਹਲਦੀ। ਤੇ ਇਹਨਾਂ ਦੋਹੇ ਚੀਜ਼ਾਂ ਨੂੰ ਮਿਲਾ ਕੇ, ਚੰਗੀ ਤਰ੍ਹਾਂ ਮਿਲਾ ਕੇ ਲੈਣੀ ਸ਼ੁਰੂ ਕਰ ਦੇਵੋ। ਇਹਦੇ ਨਾਲ ਸੌ ਪਰਸੈਂਟ ਜਿਹੜੀ ਤੁਹਾਡੀ ਤਿੱਲੀ ਉਹ ਨਾਰਮਲ ਸਾਈਜ਼ ਦੇ ਵਿੱਚ ਆ ਜਾਊਗੀ। ਇਹ ਨੁਕਤਾ ਤੁਸੀਂ ਅਜਮਾ ਕੇ ਵੇਖਿਓ। ਦੱਸ ਮੈਂ ਰਹੀ ਆ, ਕਰਨਾ ਤੁਹਾਨੇ ਆ। ਇਹ ਮੇਰਾ ਜਿਹੜਾ ਨੁਤਕਾ ਇਹ ਅਜਮਾ ਕੇ ਜ਼ਰੂਰ ਵੇਖਿਓ, ਇਹਦੇ ਨਾਲ ਤੁਹਾਨੂੰ ਸੌ ਦਾ ਸੌ ਪਰਸੈਂਟ ਆਰਾਮ ਮਿਲੂਗਾ। ਜੈ ਸ੍ਰੀ ਧਨਵੰਤਰੀ ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।